ਮੇਰਾ ਨਾਮ ਕੀਰਨ ਜੋ ਹੁਣ ਤਾਂ 7 ਨੰਬਰ ਸਕੀਮ ਚ ਰਹਿੰਦੀ ਆ ਮੈਨੂੰ 4 ਮਹੀਨੇ ਹੋ ਗਏ ਆਪਣੇ ਪੇਕੇ ਰਹਿੰਦੀ ਨੂੰ ਤੇ ਮੇਰੇ ਸੱਜੇ ਅੱਧੇ ਤੇ ਮੇਰੀ ਸੱਸ ਆਈ ਹੀ ਤੇ ਨਾਲ ਮੇਰੀ ਜਠਾਣੀ ਆਗੇ ਮੇਰੀ ਸੱਸ ਨੇ ਮੇਰੇ ਕੋ ਕੁੜੀ ਮੈਨੂੰ ਕਹਿੰਦੀ ਕਿ ਤੂੰ ਚੱਲ ਪਹਿਲਾਂ ਵੀ ਕਿਉਂਕਿ 4 ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੱਟਿਆ ਹੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਅੱਗੇ ਵੀ ਤੇ 3-4 ਵਾਰੀ ਲੜੀਆਂ ਮੇਰੇ ਬੜੇ ਛੂਟੇ ਸੱਚੇ ਨਾਮ ਲੈ ਘਰ ਵਾਲਾ ਮੇਰੇ ਨਾਲ ਉੱਤੇ ਗੱਲ ਕਰਦਾ ਉਹ ਮੇਰੇ ਨਾਲ ਲੜਿਆ ਨਹੀਂ ਸੀ ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ ਮੇਰੀ ਸੱਸ ਕਹਿੰਦੀ ਚੱਲ ਠੀਕ ਆ ਜਿੰਨਾ ਤੇ ਰਹਾ ਕਾ ਉਹਨਾ ਹੱਟ ਆ ਵੀ। ਮੈਂ ਕੁੜੀ ਫੜੀ ਆ। ਮੇਰੇ ਜੇਠ ਨੇ ਪਿੱਛੋਂ ਚਪੇੜ ਮਾਰੀ ਕਹਿੰਦਾ ਤੇਰਾ ਤੇਰੀ ਜਾਦਾ ਵਾ। ਆਹ ਡੀ ਵੀ ਹੋਣੀ ਆ ਅਹੀਂ ਅਹੀਂ ਖੜਨੀ ਕਰਨੀ ਆ। ਮੈਂ ਥੱਲੇ ਡੇਗੀ ਆ। ਮੰਮਾ ਆਏ ਆ ਮਗਰ ਤੇ ਮੰਮਾ ਵੀ ਉਹਨੂੰ ਕਹਿੰਦੇ ਕਹਿੰਦੇ ਆ ਕੀ ਆ ਘਰ ਕੋਈ ਇਹਨੂੰ ਹੱਥ ਚੁੱਕਣ ਲਈ। ਦੋਨਾਂ ਨੇ ਫੇਰ ਵਾਪਸ ਤੇ ਫੇਰ ਮੇਰੀ ਸੱਸ ਵੀ ਪੈ ਗਈ। ਮੈਂ ਕੁੜੀ ਫੜੀ ਆ। ਕੁੜੀ ਕੋ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਬਾਅਦ ਫੇਰ ਬੜੀ ਘੋਲਾ ਕਾਲੀ ਕਰ ਕੁਰਸੀ ਵੱਜੀ ਮੇਰੇ ਇੱਥੇ। ਮੰਮਾ ਨੂੰ ਵੀ ਕਰਨਪ੍ਰੀਤ ਸਿੰਘ ਐ ਕੋ ਜਾਨ ਲਗਾ ਇੱਕ ਇੱਕੋ ਗੱਲ ਕਹਿੰਦੇ ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ ਤੁਹਾਨੂੰ ਤੇ ਵੇਲ ਲਾਂਗਾ ਕਹਿੰਦਾ ਤੇਰੇ ਭਰਾ ਨੂੰ ਵੀ ਆਰਗ ਵੀ ਨਹੀਂ ਸਾਡੇ ਕੋ ਕੋਈ ਸਾਧਨ ਵੀ ਨਹੀਂ ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨਪ੍ਰੀਤ ਸਿੰਘ ਕੀ ਕੰਮ ਦਾ ਪੁਲਿਸ ਦਾ ਇਹ ਨਹੀਂ ਕੱਟਦਾ ਇਹ ਸ਼ਾਮੀਆਂ ਹੀ 6 7 ਵਜੇ ਦੀ ਹੁੰਦੀ ਹੈ ਪੁਲਿਸ ਕੋਈ ਕਰਾਈ ਹੁਆ ਆਇਆ ਪੁਲਿਸ ਵਾਲਾ ਆਇਆ ਨਾ ਆਏ ਹੀ ਆਏ ਹੀ ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ ਬਾਕੀ ਗੱਲ ਬਾਅਦ ਹੋਏਗੀ ਕੋਈ ਕੋਈ ਨਹੀਂ ਗੱਲ ਹੋਈ ਸਾਡੇ ਨਾਲ ਕਿਸੇ ਦੀ ਨਹੀਂ ਹੋਈ ਮੇਰੇ ਹੀ ਲੱਗੀ ਹੈ ਜਿਆਦਾ ਕਿਉਂਕਿ ਮੇਰੇ ਨੇ ਕੁਰਸੀ ਮਾਰੀ ਨਾ ਮੈਨੂੰ ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ ਮੈਨੂੰ ਘਰੇ ਵੀ ਮੇਰੀ ਸੱਸ ਨੇ ਕੁੱਟਿਆ ਹੀ ਨਾਲ ਮੇਰੀ ਨਾਨ ਨੇ ਇਹ ਹੋਣਾ ਮੋੜਾ ਜਿਹੜੇ ਸੱਤ ਇਹ ਆ ਡਗਵਾਂਡੀ ਇਹ ਤੇ ਛਡਾਣ ਆਇਆ ਮੈਨੂੰ ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਸੀ ਇਹਨੇ ਛਡਾਇਆ ਤੇ ਇਹਨੂੰ ਫੜ ਲਿਆ ਇਹਨੂੰ ਵੀ ਬਹੁਤ ਕੁੱਟਿਆ ਇਹਨੂੰ ਫਿਰ ਸਾਰੇ ਸਾਰੇ ਲੱਗ ਲੱਗ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ ਕੁੱਟਦੇ ਕਿਉਂ ਆ ਤੁਹਾਨੂੰ ਵਜ੍ਹਾ ਕੀ ਕੁੱਟਾਂਗੇ ਕੁੜੀ ਵਜ੍ਹਾ ਮੇਰੀ ਉਹਦੇ ਕੋਈ ਬੱਚਾ ਨਹੀਂ ਹੈਗਾ ਕੁੜੀ ਮੇਰੀ ਹੈ ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਹੱਡੀ ਵੀ ਘ ਉਹ ਵੀ ਨਹੀਂ ਹੁਣ ਉਹਨੂੰ ਵੀ ਮੈਂ ਫੋਨ ਤੇ ਦੱਸਿਆ ਉਹ ਅੱਗੋਂ ਮੈਨੂੰ ਹੀ ਬੋਲਣ ਲੱਗ ਗਿਆ ਉਹਦਾ ਉਹ ਵੀ ਨਹੀਂ ਸੌਂਦਾ ਉਹ ਉਹਨੂੰ ਇਹ ਝੂਠ ਦੱਸਦੇ ਜੋ ਦੱਸਦੇ ਉਹਨੂੰ ਝੂਠ ਦੱਸਦੇ ਆ ਮੈਂ ਇਹ ਮੰਗ ਕਰਦੀ ਆ ਮੈਨੂੰ ਬਸ ਉਹਨਿੰਨਾਂ ਕੋ ਤਲਾਕ ਤੇ ਬਸ ਇਨਸਾਫ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਮੇਰੇ ਮੇਰਾ ਭਰਾ ਨੂੰ ਜੇ ਕੁਝ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨੋ ਹੋਏਗਾ ਕੀ ਘਟਣਾ ਹੈ ਸੱਤ ਨੰਬਰਸ ਕੀ ਰਹਿਣ ਵਾਲੇ ਗੱਲ ਭਾਈ 4-5 ਮਹੀਨੇ ਤੋਂ ਮੇਰੀ ਗੁੜੀਆ ਮੇਰੇ ਕੋਲ ਰਹਿੰਦੀ ਗੁੜੀਆ ਲੈਣ ਆਂਦੇ ਦੀ ਛੋਟੀ ਜਿਹੜੀ 1.5 ਸਾਲ ਦੀ ਆ ਇਹਨੂੰ ਨੀ ਘਰ ਰੱਖਦੇ ਇਹਦੇ ਇਲਜ਼ਾਮ ਵੀ ਬਥੇਰੇ ਲਾਉਂਦੇ ਆ ਪਹਿਲਾਂ ਵੀ ਛੋਟੀ ਸੱਚੇ ਬੜੇ ਤੇ ਇਲਜ਼ਾਮ ਲਾਏ ਆ ਤੇ ਅੱਜ ਵੀ ਸ਼ਾਮੀ ਆਈ ਇਹਦੀ ਸੱਸ ਆਈ ਆ ਜੇਠ ਤੇ ਨਾਲ ਇਹਦੀ ਠਾਣੀ ਆਈ ਤੇ ਮੈਂ ਵਾਸ਼ਰੂਮ ਹੀ ਜਦੋਂ ਚਲੂ ਮੈਂ ਵਾਸ਼ਰੂਮ ਚੋਂ ਬਾਹਰ ਆਈ ਇਹਨਾਂ ਨੇ ਇਹਦੇ ਵਾਲ ਬੂਲ ਖਲਾਰੇ ਇਹਦੇ ਨੂੰ ਇਹ ਥੱਲੇ ਹੀ ਤੇ ਜੇਠੇ ਦਾ ਇਹਦੇ ਵਾਲ ਤੋੜਨਦੇ ਆ ਮੈਂ ਇਹਨੂੰ ਛਡਾਇਆ ਉਹ ਮੇਰੇ ਗਲ ਪੈ ਗਈਏ ਦੋਵੇਂ ਜਣੇ ਮਾਂ ਪੁੱਤ ਜਿਹਦੇ ਚ ਮੈਂ ਵੀਡੀਓ ਬਣਾਈ ਇਹਨਾਂ ਦੀ ਮੇਰੇ ਕੋਲ ਵੀਡੀਓ ਹੈਗੀ ਆ ਤੇ ਫੋਨ ਭਾਜੀ ਇਹਦੇ ਕੋਲ ਸੀਗਾ ਇਹਨੇ ਫੋਨ ਤੋੜ ਵੀ ਨਹੀਂ ਤੋੜਿਆ ਨਹੀਂ ਫੋਨ ਤੋੜਦਾ ਮੇਰੇ ਜੇਟ ਨੇ ਵੀ ਚੁੱਕ ਚੁੱਕ ਥੱਲੇ ਮਾਰਿਆ ਟੁੱਟ ਗਿਆ ਫੋਨ ਟੁੱਟ ਗਿਆ ਜਾਂਦਾ ਫਿਰ ਸਾਡੇ ਗਵੰਡੀ ਨੇ ਆਵਾਜ਼ ਸੁਣੀ ਉਹ ਸਾਨੂੰ ਛਡਾਉਣ ਆਇਆ ਇਹਨੇ ਉਹਨੂੰ ਵੀ ਕੁੱਟਿਆ ਬੇਟਾ ਮੇਰਾ ਘਰ ਨਹੀਂ ਸੀ ਪਰ ਇਹਨੇ ਬੜੀਆਂ ਧਮਕੀਆਂ ਦਿੱਤੀਆਂ ਕਹਿੰਦਾ ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ ਮੈਂ ਮਲਾਜਮਾਂ ਕਹਿੰਦਾ ਕਹਿੰਦਾ ਜਿੱਥੇ ਮਰਜੀ ਚੱਲ ਜਿਓ ਬੜਾ ਗੰਦ ਬੋਲਿਆ ਅੱਗੋਂ ਨਾਲ ਮੇਰੇ ਬੇਟੇ ਨੂੰ ਵੀ ਧਮਕੀ ਦਿੱਤੀ ਹੈ ਆਈਪੀਐਸ ਦਫਤਰ ਦਿਲਪ੍ਰੀਤ ਦੇ ਨਾਲ ਆ ਜੀ 50 ਪੁਲਿਸ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਮੈਂ ਆਈਜੀ ਇਹਨਾਂ ਲੱਗਾ ਵਾਂ ਤੇ ਮੈਂ ਤੁਹਾਡਾ ਕੁੱਖ ਨਹੀਂ ਰਹਿਣ ਦੇਣਾ ਫੋਣੇ ਦਿਲਪ੍ਰੀਤ ਨਾਲ ਹੁਣ ਵੀ ਧਮਕੀਆਂ ਉਹੀ ਦਿੰਦਾ ਵਾ ਸਾਨੂੰ ਇੱਥੇ ਵੀ ਆਣ ਕੇ ਇਹਨੇ ਫੇਰ ਧੱਕਾ ਮਾਰਿਆ ਉਹਨੂੰ ਮੇਰੇ ਬੇਟੇ ਨੂੰ ਜਿਹੜੇ ਮੇਰੇ ਭਰਾ ਦੇ ਉਹਦੀ ਵਿਆਹ ਬਾਂਦੀ ਦੇ ਇਹ ਵਾਰ ਵੀਡੀਓ ਬਣੀ ਉਹ ਵੀ ਉਹ ਦੁੱਡ ਪੈਂਦੇ ਆ ਮੰਗ ਭਾਜੀ ਇਹੀ ਮੈਂ ਕਰਦੀ ਆ ਕਿ ਮੇਰੀ ਮੇਰੇ ਸਿਰ ਤੇ ਆਦਮੀ ਹੈ ਨਹੀਂ ਆ ਮੈਂ ਬੜੀ ਮੁਸ਼ਕਲ ਬੱਚੇ ਪਾਲੇ ਆ ਟਿਫਨਾ ਦਾ ਮੈਂ ਕੰਮ ਕਰਦੀ ਆ ਤੇ ਮੈਨੂੰ ਗਲਤ ਮਲ ਤੇ ਇਲਜ਼ਾਮ ਮੇਰੇ ਤੇ ਵੀ ਲਾਉਂਦੇ ਆ ਤੇ ਮੇਰੀ ਕੁੜੀਆਂ ਤੇ ਵੀ ਲਾਉਂਦੇ ਆ ਤੇ ਬਸ ਮੰਗ ਇਹ ਹੀ ਆ ਭਾਜੀ ਕਿ ਜੇ ਇਹ ਮੁਲਾਜ਼ਮਾਂ ਤੇ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ ਜੇ ਮੁਲਾਜ਼ਮਾਂ ਤੇ ਸਾਡੀ ਵੀ ਕੋਈ ਜ਼ਿੰਦਗੀ ਹੈ ਨਾ ਇਹ ਥੋੜੀ ਕਿ ਸਾਡੀ ਕੋਈ ਇੱਜ਼ਤ ਨਹੀਂ ਰਿਸਪੈਕਟ ਨਹੀਂ ਆ ਸਾਨੂੰ ਇਨਸਾਫ ਦਿੱਤਾ ਜਾਵੇ ਇਹੋ ਜਿਹੇ ਗੰਦੇਆ ਬੰਦਿਆਂ ਕੋਲੋਂ ਕਿਉਂਕਿ ਇਹਦੀ ਮਾਂ ਦੇ ਵੀ ਇੰਨੇ ਡਰਾਮੇ ਆ ਤੀਜੇ ਦਿਨ ਉਹਨੂੰ ਕਦੀ ਪੈਰਾਲਾਈਜ਼ ਹੋ ਜਾਂਦਾ ਕਦੀ ਕੁਛ ਕਹਿੰਦੀ ਜੋ ਕੁਛ ਹੁੰਦਾ ਤੇਰੀ ਕੁੜੀ ਦੀ ਵਜ੍ਹਾ ਨਾਲ ਹੁੰਦਾ ਭਾਈ ਮੇਰਾ ਕਿਸ਼ਨੂ ਨਈਆ ਜੇ ਭਾਜੀ ਇਹ ਸਾਹਮਣੇ ਮੈਂ ਅੰਦਰ ਮੈਂ ਪੂਜਾ ਕਰੰਦੇ ਹਾਂ ਮਾਣਾ ਮੈਂ ਪੂਜਾ ਕਰਦਾ ਪਿਆ ਹਾਂ ਤੇ ਸਤਨ ਸ਼੍ਰੀ ਅਕਾਲ 16 ਨੰਬਰ ਬਲੌਗ ਮੇਰਾ 5 ਨੰਬਰ ਫਲੈਟ ਆ ਮੈਂ ਮਾਨਨਾ ਪੂਜਾ ਕਰਨਾ ਮੈਂ ਮੈਂ ਬਾਹਰ ਖੜਕੜ ਜੀ ਹੁਣ ਮੈਂ ਭਾਈ ਕੋਲ ਤੇ ਵਜਾ ਬਰਬਾਦ ਸਤਾ ਜਾਂ ਰਿਹਾ ਜਦੋਂ ਵੇਖਿਆ ਬਾਹਰ ਅਪਚੇ ਲੜਾਈ ਕਰਦੇ ਹੀ ਤੇ ਮੈਂ ਮੈਂ ਭਾਈ ਨੂੰ ਕਿਹਾ ਮੈਂ ਭਾਈ ਬਿਲਕੁਲ ਸਰ ਪੁਲਸਾ ਦਾ ਤਰੂ ਪਿੱਤੀ ਦੀ ਉਹਨੇ ਉਹਨੇ ਮੈਨੂੰ ਪਿੱਛੇ ਕੀਤਾ ਹੀ ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਮੈਂ ਮੈਂ ਕੋਈ ਮੈਂ ਦਰਵੇ ਬੰਦਣ ਲੱਗੇ ਵਜ ਨਹੀਂ ਸਕਦਾ ਕਿ ਮੈਂ ਪੂਜਾ ਪਾਠ ਕਰਦਾ ਹਾਂ ਮਨ ਲਈ ਪੂਜਾ ਕਰਦਾ ਉਹਨੇ ਫੇਰ ਮੈਨੂੰ ਜਿੱਦ ਤੱਕ ਪੁੱਟਣਾ ਸ਼ੁਰੂ ਕਰਦਾ ਮੈਂ ਕੋਸ਼ਿਸ਼ ਕਰ ਬੱਚ ਮੈਂ ਜੰਗਲੇ ਵਿੱਚ ਮੈਂ ਥੋੜਾ ਫਸਾ ਗਿਆ ਉੱਥੇ ਆਪਣੇ ਬੂਟ ਮਾਰੇ ਦੇ ਵਿੱਚ ਪਸਕੇ ਟੋਟੀਆਂ ਦੀਆਂ ਮੇਰੀਆਂ ਤੇ ਸਾਲ ਤੇ ਆ ਇਹ ਫਾਇਟ ਟੰਡਾ ਕੋਈ ਗਿਆ ਦਾ ਉਹ ਨਾਨੀ ਵੀ 80 ਫੁੱਟ ਹੈ ਹਾਂ ਉਹ ਨਾਨੀ ਵੀ ਕੁਟਿਆ ਉਹਨਾਂ ਦੇ ਚੜੀ ਉਹ ਛੋਟੀ ਭਣੀ ਵੀ ਆਪਣੇ ਵੀਰ ਲੱਗਦੀ ਹੈ ਉਹਦੇ ਤੋਂ ਸਾਰਾ 파ੜੇ ਦਾ ਮੱਥਾ 파ੜੇ ਦਾ ਤੋਂ ਦੀਦੀ ਨੂੰ ਦੀਦੀ ਨੂੰ ਚੰਗਾ ਠੋਡ ਫਰੇਦਾ ਉਹਨਾਂ ਦੇ ਵੀ ਬੂਟਾ ਨਾ ਪੁਲਸਾਰ ਬੂਟੇ ਦਾ ਪਤਾ ਕਾ ਡਿਫਿਕਲਟ ਹੈਵੀ ਹੁੰਦੇ ਆ ਉਹਨਾਂ ਨੇ ਚੰਗਾ ਮਾਰਿਆ ਉਹਨਾਂ ਨੇ ਬੈਗ ਤੇ ਚੋਟੋ ਕੇ ਮਾਰਨ ਦੇ ਹੀ ਮੈਂ ਮੈਂ ਤਾਂ ਬਾਹਰ ਜਾ ਕੇ ਬਚ ਬਲੂਕ ਕਿੰਨੇ ਕਿੰਨੇ ਜਣੇ ਕਰੋ 8-9 ਜਣੇ ਨੇ ਫਟ ਕੇ ਉਹਨਾਂ ਨੂੰ ਫੇਰ ਛਡਾਇਆ ਤੇ ਮੈਨੂੰ ਕੋਠੇ ਉੱਪਰ ਭਜਾਤਾ ਉਹਨਾਂ ਨੇ ਮੇਰਾ ਤਾਂ ਫੋਨ ਮੇਰਾ ਮੋਬਾਈਲ ਵੀ ਚੁੱਕੇ ਲੈ ਗਏ ਤਾਂ ਮੇਰਾ ਦੂ ਮੇਰਾ ਮੋਬਾਈਲ ਜੋ ਪਹਿਲਾ ਗਾਇਵਾ ਨਹੀਂ ਕਰਾਇ ਕਿਸ ਕਹਿਦੇ ਜਿਸ ਨੂੰ ਹੇ ਤੱਕ ਹੱਲੇ ਤੋਂ ਪੁਲਸ ਹਾਲੂ ਕਿਹਾ ਤੇ ਗਾ ਤੱਕ ਆਏ ਆਏ ਮੇਰੇ ਹੁਣ ਹੋ ਗਈ ਆ ਬਸ ਕੀ ਮੰਗ ਕਰ ਰਹੀ ਹੈ ਮੰਗ ਰਹੀ ਜਿਹੜੀ ਕਿ ਮੇਰਾ ਬੇਕ ਤੇ ਮੈਂ ਮੋਬਾਈਲ ਤੇ ਜਿਹੜੀ ਕੁੜੀ ਨਾਲ ਹੋਇਆ ਉਹ ਤੇ ਅੱਲਾ ਦੀ ਗਲਤੀ ਹੈਗੀ ਆ ਪਰ ਮੇਰਾ ਕੀ ਮੇਰਾ ਕੀ ਕਸੂਰ ਜਿਹੜਾ ਮੈਨੂੰ ਮਟਾ ਮਾਰਿਆ ਮੈਨੂੰ ਮਾਰਿਆ ਮੈਂ ਸਿੱਧੀ ਕਹਾਂ ਮੈਂ ਤੇ ਉਹ ਅਦੀਨ ਬਰਖਲਾਫ ਹਾਂ ਨਾ ਤੇ ਦਾਰੂ ਪੀ ਤੂੰ ਜਿਹੜੀ ਜਮਾਂਡ ਹੈ ਨਾ ਇਹ ਅੱਲਾ ਨੂੰ ਪਤਾ ਲੱਗੇ ਕਿਉਂਕਿ ਮੈਂ ਵੀ ਬੰਦੀ ਵਿੱਚ ਸਾਡੀ ਕੈਸ਼ੀਰ ਆ ਬੇਰੀ ਇਸਪੈਕਟ ਬਲੌਗ ਚ ਕਹੇ ਨਹੀਂ ਪੁਲਿਸ ਵਾਲਾ ਕਦੀ ਕਿਸੇ ਨੂੰ ਕੋਈ ਮਾੜੀ ਗੱਲ ਕੀਤੀ ਹੋਵੇ ਕਦੀ ਕਿਸੇ ਫੌਲਦ ਕਦੀ ਬੋਲਿਆ ਨਹੀਂ ਆ ਪਰ ਇਹਨਾਂ ਜੇਸਾ ਉਹਨੇ ਕੀਤਾ ਦਾ ਬੜੀ ਮਾੜੀ ਗੱਲ ਕੀਤੀ ਕਿ ਪੁਲਿਸ ਵਾਲੇ ਧੋਸ ਚ ਬੰਦਾ ਪਿਆਗਾ ਪੁਲਿਸ ਵਾਲੇ ਧੋਜੇ ਜੀ ਬੰਦਾ ਫਿਰ ਫੋਨ ਖਰਾਬ ਕਰਨਾ ਵੀ ਕਰ ਸਕਦੇ ਆ ਪਰ ਅਸੀਂ ਇਸ ਕੰਮਾਂ ਦੀ ਫੈਡ ਨਹੀਂ ਚੰਦੇ ਕਿਉਂ ਮੈਂ ਬੱਬੀ ਸਰਕਾਰੀ ਨੌਕਰੀ ਕਰਦਾ ਤਾਂ ਅਕਰੀ ਵਿੱਚ ਮੈਨੂੰ ਆਪਣੀ ਨੌਕਰੀ ਪਿਆਰੀ ਹੈ ਹੁਣ ਮੈਂ ਇਹ ਮੰਗਦਾ ਦਾ ਪ੍ਰਸ਼ਾਸਨ ਤੋਂ ਕਿ ਅੰਦਰ ਅੱਧਾ ਪੂਰਾ ਅਨੁਗਮਨ ਦੇ ਕਰੋ ਤੇ ਜਿਹੜਾ ਮੇਰਾ ਮੋਬਾਈਲ ਨੰਬਰ ਦਵਾਓ ਅਮਿਤ ਭਾਜੀ ਆਪ ਬੜੇ ਪਰੇਸ਼ਾਨ ਆ ਕਿਉਂਕਿ ਇਹਨਾਂ ਨੂੰ ਆਣ ਕੇ ਰੋਜ਼ ਹੀ ਧਮਕੀਆਂ ਦਿੰਦੇ ਨੇ ਮਾਰਕੁੱਟ ਕਰਦੇ ਨੇ ਅਹੀਂ ਲਾਗੇ ਗਵੰਡੀ ਅਹੀਂ ਵੀ ਇਡੀ ਟਟ ਬਹੁਤ ਹੁੰਨੇ ਆ ਸਾਨੂੰ ਪਤਾ ਗੰਦ ਬਹੁਤ ਬੋਲਦੇ ਨੇ ਬਹੁਤ ਜ਼ਿਆਦਾ ਇੱਥੇ ਵੀ ਆਣ ਕੇ ਹਸਪੀਟਲ ਚ ਆਣ ਕੇ ਧਮਕੀਆਂ ਦੇਣ ਡਿਆ ਆ ਬਾਕੀ ਇਹ ਜਿੱਦਾਂ ਮਿਹਨਤ ਕਰਕੇ ਆਪਣੇ ਬੱਚੇ ਪਾਲਾਂਦੇ ਉਹ ਸਾਨੂੰ ਪਤਾ ਆ ਗਲਤ ਇਲਜ਼ਾਮ ਲਾਉਂਦੇ ਨੇ ਕੀ ਗੱਲ ਹੋਈ ਆ ਗੱਲ ਇਹ ਹੀ ਹੋਈ ਆ ਕਿ ਸ਼ਾਮੀ ਆਏ ਆ ਤੇ ਕੁੜੀ ਖੋਂਦੇ ਹੀ ਕੁੜੀ ਨੂੰ ਖੜਦੇ ਆ ਪੋਤਰੀ ਨੂੰ ਤੇ ਇਹ ਨੋ ਨਹੀਂ ਚੰਗੀ ਲੱਗਦੀ ਕੁੜੀ ਨੂੰ ਖੋਖਾ ਖੜਦੇ ਸਾਡੇ ਸਾਹਮਣੇ ਵੀ ਕਈ ਵਾਰ ਆਂਦੇ ਰਹੇ ਕੁੱਟਦੇ ਰਹੇ ਆ ਕੁੜੀ ਲੈ ਜਾਣੀ ਖੋ ਕੇ ਫੇਰ ਛੱਡ ਜਾਣੀ ਆ ਲੈ ਜਾਣੀ ਆ ਖੋ ਕੇ ਛੱਡ ਜਾਣੀ ਆ ਕਿੰਨਾ ਕੱਜ ਕੀ ਕੋ ਪਹੁੰਚ ਜੁਣੇ ਆ ਕੁੜੀ ਹੋਈ ਆ ਕੁੜੀ ਦੀ ਮੰਮਾ ਆਇਆ ਉਹ ਭਾਜੀ ਛਿੜਾਨ ਲੱਗੇ ਹੀ ਆਪਾਂ ਦਾ ਕੋਈ ਬਲੌਗ ਚ ਨਹੀਂ ਹੈਗੇ ਹੀ ਤੇ ਸਾਡੇ ਮਗਰੋਂ ਹੀ ਇਹ ਹਾਸਾ ਹੋਇਆ ਵਾ ਅਸੀਂ ਜਦੋਂ ਆਏ ਕੁੱਟ ਮਾਰ ਕੇ ਚੱਲ ਗਏ ਹੀ ਗਏ ਸੱਟਾਂ ਕਿੰਨੀਆਂ ਲੱਗੀਆਂ ਸੱਟਾਂ ਬਹੁਤ ਲੱਗੀਆਂ ਭਾਜੀ ਇਹਨਾਂ ਦੇ ਅਸੀਂ ਚੋੱਕ ਕੇ ਲਿਆਏ ਇਹਨਾਂ ਨੂੰ ਨਹੀਂ ਚੋੱਕ ਕੇ ਜਾਂਦਾ ਸੱਟਾਂ ਬਹੁਤ ਕਾਫੀ ਲੱਗੀਆਂ ਸੱਟਾਂ ਬਹੁਤ ਲੱਗੀਆਂ ਨੇ ਕੁੜੀ ਦੇ ਟਾਂਕੇ ਲੱਗੇ ਹੋ ਅਮਰਜੀਤ ਕੋਰ ਮਸਤਾਬਾ ਕੀ ਗੱਲ ਬਤਾਈਏ ਕੋਈ ਗੱਲ ਨਹੀਂ ਹੋਈ ਐ ਆਪਣੀ ਪਹਿਲਾਂ ਹੀ ਘਰੋਂ ਰੁਸ ਕੇ ਆਈ ਐ ਅੱਜ ਮੈਨੂੰ ਲੈਣ ਗਈ ਛੋਟੀ ਜੀ ਨੋ ਮੇਰੀ ਕੀ ਨਾਮ ਆਦਾ ਕਿਰਨ ਜੋਤ ਕਿੱਥੋਂ ਰਹਿੰਦੇ ਆਂ ਵੈਨ ਵਾਲੇ 7 ਨੰਬਰ ਸਕੀਮ ਕੀ ਗੱਲ ਬਤਾਈਏ ਗੱਲ ਕੋਈ ਨਹੀਂ ਹੋਈ ਲੈਣ ਹੀ ਆਈ ਮੈਨੂੰ ਛੋਟੀ ਜੀ ਬੇਟੀ ਆ ਨਹੀਂ ਮਿਲਣ ਦਿੰਦੇ ਸਾਨੂੰ ਮੈਂ ਸਿਰਫ ਉਹਨੂੰ ਲੈਣ ਆਈ ਆ ਚੱਲ ਇਹਨਾਂ ਨੇ ਦੀ ਮਦਰ ਨੇ ਟੁੰਡੀ ਲਗਾ ਲਈ ਅੰਦਰੋਂ ਤੇ ਇੱਕ ਬੰਦਾ ਸੀਗਾ ਅੰਦਰ ਉਹ ਨਾਲ ਆਇਆ ਹੋਇਆ ਉਨੇ ਹੁਣ ਆਪਣੇ ਸੱਟਾਂ ਲਾਈਆਂ ਉਹਨੇ ਵੀ ਮੈਨੂੰ ਬਹੁਤ ਮਾਰਿਆ ਗੁੱਟਿਆਂ ਇਹਨਾਂ ਤਿੰਨਾਂ ਨੇ ਮਾਰਿਆ ਗੁੱਟਿਆਂ ਮੈਨੂੰ ਬਹੁਤ ਜ਼ਿਆਦਾ ਸਾਰਿਆਂ ਨੇ ਵੇਖਿਆ ਬਾਹਰ ਮੇਰੇ ਵਾਲ ਬੂਈ ਬੁੱਟੇ ਇਹਨਾਂ ਨੇ ਕਾਫੀ ਮਾਰ ਘਟਾਈ ਕੀਤੀ ਉੱਥੇ ਉਹ ਕਹ ਰਹੇ ਕਿ ਸਾਡਾ ਮਾਰੂ ਰਹੀ ਸੱਟਾਂ ਸਰ ਝੂਠ ਜੋ ਮਰਜੀ ਬੋਲੀ ਜਾਣਾ ਝੂਠ ਦਾ ਕੀ ਆ ਬੰਦੇ ਪਲਾਈ ਰਹੇ ਹਾਂ ਹਾਂਜੀ ਪਹਿਲਾਂ ਹੀ ਉਹ ਬੰਦਾ ਅੰਦਰ ਸੀਗਾ ਪਿਆਰੇ ਕੋਈ ਮੁਲਾਜ਼ਮ ਆਇਆ ਤੁਹਾਡੇ ਨਾਲ ਜੀ ਜੀ ਡੀਐਲ ਮੇਰਾ ਬੇਟਾ ਆ ਗੱਡੀ ਚਲਾ ਕੇ ਇਸ ਨੂੰ ਲੈਣ ਆਏ ਅਸੀਂ ਲੜਨ ਥੋੜੀ ਆਏ ਹਾਂ ਬੱਚਾ ਲੈਣਾ ਸੀ ਸੱਤ ਨੰਬਰ ਸੀਮ ਚ ਰਹਿੰਦੇ ਜੀ ਕਾਫੀ ਸਮੇਂ ਤੋਂ ਲੱਗਾ ਨਹੀਂ ਕਿ ਮੇਰੀ ਬੇਟੀ ਰਹਿੰਦੀ ਹੈ ਉੱਥੇ ਆਪਣੇ ਘਰ ਵਾਲੇ ਨਾਲ ਕਾਫੀ ਟਾਈਮ ਤੋਂ ਐਕਸੀਡੈਂਟ ਹੋਇਆ ਸੀਗਾ ਤੇ ਅਸੀਂ ਉੱਥੇ ਨਹੀਂ ਸੀਗੇ ਹੁਣ ਅਸੀਂ ਅੱਜ ਘਰੋਂ ਹੀ ਲੈਣ ਆਏ ਆ ਇਹਨੂੰ ਮੇਰੇ ਬੇਟੇ ਦਾ ਬਾਹਰੋਂ ਫੋਨ ਆਇਆ ਗੱਲ ਹੋਈ ਮੇਰੇ ਕੋਲ ਰਿਕਾਰਡਿੰਗ ਪਈ ਹੈ ਕਿ ਮੈਨੂੰ ਲੈਣ ਜਾਣਾ ਮੇਰਾ ਨਹੀਂ ਦਿਲ ਲੱਗਦਾ ਛੋਟੀ ਬੇਟੀ ਦਾ ਤੁਸੀਂ ਕਿੰਨੇ ਕਦੋਂ ਹੀ ਲੈਣ ਗਏ ਸੀ ਟਾਈਮ ਨਹੀਂ ਮੈਨੂੰ ਯਾਦ ਨਹੀਂ ਫਿਰ ਵੀ ਮੰਨ ਲਿਓ ਤੁਸੀਂ ਲੈ ਕੇ ਕੁਝ ਆਮ ਦਾ ਟਾਈਮ ਹੋ ਗਿਆ ਜਿਹੜਾ ਤੁਹਾਡੇ ਨਾਲ ਗੱਲ ਕਿੰਨੇ ਕੋਈ 7:00 ਕੋਈ ਤਾਂ ਟਾਈਮ ਹੀ ਸ਼ਾਇਦ ਹਾਂਜੀ ਮੈਂ ਇਸ ਤੋਂ ਆਇਆ ਚੰਡੀਲੇ ਤੋਂ ਹਾਂਜੀ ਮੈਂ ਡਾਕਟਰ ਨਿਕਿਤਾ ਐਮਰਜੈਂਸੀ ਮੈਡੀਕਲ ਆਫੀਸਰ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਸਕੀਮ ਨੰਬਰ 7 ਦਾ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੈ ਉਹਨਾਂ ਦੀ ਐਮਰਜੈਂਸੀ 'ਚ ਟ੍ਰੀਟਮੈਂਟ ਚੱਲ ਰਹੀ ਹੈ ਮੈਡਮ ਸੋਮਾ ਪਾਸੇ ਉਹ ਇਹ ਵੀ ਸੈਟਅਪ ਨਹੀਂ ਗਿਆ ਨਹੀਂ ਹਾਂਜੀ ਦੋਨਾਂ ਦੇ ਪਾਰਟੀ ਵੀ ਇੱਥੇ ਹੈ ਐਂਟੀ ਪਾਰਟੀ ਵੀ ਇੱਥੇ ਹੈ ਮੈਡਮ ਕੋਈ ਸੀਰੀਅਸ ਤੇ ਨਹੀਂ ਹੋਇਆ ਦੋਵਾਂ ਨੂੰ ਨਹੀਂ ਨਹੀਂ ਸੀਰੀਅਸ ਕੁਝ ਨਹੀਂ ਹੈ ਦੋਨਾਂ ਦੇ ਸਿੰਪਲ ਸੱਟਾਂ ਹੀ ਲੱਗੀਆਂ ਹੋਈਆਂ ਹੈ ਇੱਕ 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 ਹੋਈ ਕਹਿੰਦੇ ਜਿਨ੍ਹਾਂ ਦੀ ਕੋਈ ਪਸਲੇ ਵਗੈਰਾ ਟੁੱਟੀਆਂ ਜਾਂ ਕੋਈ ਪਸਲੇ ਹਜੇ ਤੱਕ ਕਿਸੇ ਦੀ ਟੁੱਟੀ ਲੱਭ ਨਹੀਂ ਰਹੀ ਹੈਗੀ ਜੇ ਲੋਡ ਪੈਗੀ ਤਾਂ ਐਕਸਰੇ ਕਰਾ ਕੇ ਦੇਖਾਂਗੇ ਠੀਕ ਹਾਂ ਜੀ ਬਹੁਤ